Ap Dhillon ਦੀ ਖਬਰ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ। Ap Dhillon ਦੇ ਕੈਨੇਡਾ ਘਰ ਦੇ ਸਾਹਮਣੇ ਫਾਇਰਿੰਗ ਹੋਈ ਹੈ ਤੇ ਜਿਸ ਦੀ ਜ਼ਿੰਮੇਵਾਰੀ Lawrence bishnoi ਦੇ ਗਰੁੱਪ ਨੇ ਲਈ ਹੈ ਤੇ ਉਹਨਾਂ ਦਾ ਇਹ ਬਿਆਨ ਹੈ ਕਿ Ap Dhillon ਨੇ ਸਲਮਾਨ ਖਾਨ ਨਾਲ ਗਾਣਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ, ਅਸੀਂ ਇਸ ਨੂੰ ਨਹੀਂ ਬਖਸ਼ਣਾ। ਜੇਕਰ ਇਹ ਆਪਣੀ ਜਾਨ ਦੀ ਸਲਾਮਤੀ ਚਾਹੁੰਦਾ ਹੈ ਤੇ ਸਾਥੋਂ ਮਾਫੀ ਮੰਗ ਲਵੇ ਤੇ ਸਲਮਾਨ ਖਾਨ ਨਾਲੋਂ ਸਾਰੇ ਨਾਤੇ ਤੋੜ ਲਵੇ, ਅੱਗੇ ਤੋਂ ਉਸ ਨਾਲ ਕੰਮ ਨਾ ਕਰੇ, ਕਿਉਂਕਿ Lawrence bishnoi ਦੀ ਸਲਮਾਨ ਖਾਨ ਨਾਲ ਪੁਰਾਣੀ ਦੁਸ਼ਮਣੀ ਹੈ। ਖੈਰ, ਫਾਇਰਿੰਗ ਹੋਣ ਤੋਂ ਬਾਅਦ Ap Dhillon ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਉਂਦਾ ਹੈ ਤੇ Ap Dhillon ਕਹਿੰਦਾ ਹੈ ਕਿ ਮੇਰੇ ਤੇ ਹਮਲਾ ਹੋਇਆ, ਫਾਇਰਿੰਗ ਹੋਈ, ਮੈਂ ਬਹੁਤ ਡਰਿਆ ਹੋਇਆ ਹਾਂ, ਮੈਂ ਤਾਂ ਕਿਸੇ ਦਾ ਕੋਈ ਬੁਰਾ ਨਹੀਂ ਕੀਤਾ, ਮੇਰਾ ਸਿਰਫ ਆਪਣੇ ਕੰਮ ਵੱਲ ਧਿਆਨ ਹੈ। ਮੈਂ ਸਲਮਾਨ ਖਾਨ ਹੋਰਾਂ ਨਾਲ ਗਾਣਾ ਜ਼ਰੂਰ ਕੀਤਾ ਸੀ, ਉਹ ਇੱਕ ਪੇਡ ਕੋਲੈਬ ਸੀ, ਮੇਰਾ ਉਸ ਨਾਲ ਕੋਈ ਪਰਸਨਲ ਰਿਲੇਸ਼ਨ ਨਹੀਂ, ਮੈਂ ਤਾਂ ਕੰਟਰੋਵਰਸੀਆਂ ਤੋਂ ਵੀ ਬਹੁਤ ਦੂਰ ਹਾਂ, ਮੇਰੇ ਨਾਲ ਜੋ ਹੋ ਰਿਹਾ ਉਹ ਬਹੁਤ ਗਲਤ ਹੋ ਰਿਹਾ, ਸਰਕਾਰ ਅੱਗੇ ਬੇਨਤੀ ਹੈ ਕਿ ਸਭ ਨੂੰ ਰੋਕਿਆ ਜਾਵੇ। ਇਹ ਬਿਆਨ ਸਨ Ap Dhillon ਦੇ। ਇਹਨਾਂ ਬਿਆਨਾਂ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।